ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਪਰਮਹੰਸ ਯੋਗਾਨੰਦ ਜੀ ਦੀ ਆਤਮ ਕਥਾ ਦਾ, ਇੱਕ ਯੋਗੀ ਦੀ ਆਤਮ ਕਥਾ, ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਦੇ 29ਵੇਂ ਅਧਿਆਇ ਤੇ। ਇਹਦਾ ਹੁਣ ਸ਼ੀਰਸ਼ਕ ਹੈ, ਇਹਦੇ ਚ ਆਪਾਂ ਨੂੰ ਦੱਸਣਗੇ ਉਹ ਰਬਿੰਦਰਨਾਥ ਟੈਗੋਰ ਦੇ ਸਕੂਲ ਤੇ ਮੇਰੇ ਸਕੂਲ ਦੀ ਤੁਲਨਾ। ਯੋਗਾਨੰਦ ਜੀ ਆਪਣਾ ਜੋ ਉਹਨਾਂ ਨੇ ਸਕੂਲ ਖੋਲ੍ਹਿਆ, ਆਪਾਂ ਪਿਛਲੇ ਅਧਿਆਇ 'ਚ ਜਾਣ ਚੁੱਕੇ ਹਾਂ। ਉਹਨਾਂ ਦੇ ਤੇ ਰਬਿੰਦਰਨਾਥ ਟੈਗੋਰ ਸਾਹਿਬ ਨੇ ਇੱਕ ਸਕੂਲ ਖੋਲ੍ਹਿਆ ਹੋਇਆ, ਉਹਦੀ ਉਹ ਆਪਸ ਤੁਲਨਾ ਕਰਨਗੇ ਕਿ ਉਹਨਾਂ ਦੇ ਵਿੱਚ ਕੀ ਫਰਕ ਆ। ਤਾਂ ਰਾਂਚੀ ਦੇ ਵਿੱਚ ਜੋ ਯੋਗਾਨੰਦ ਜੀ ਨੇ ਆਪਣਾ ਸਕੂਲ ਖੋਲ੍ਹਿਆ ਹੋਇਆ, ਉੱਥੇ ਇੱਕ ਭੋਲਾ ਨਾਮ ਦਾ ਵਿਦਿਆਰਥੀ ਹੈ, 14 ਸਾਲਾਂ ਦਾ। ਉਹ ਬਹੁਤ ਸੁਰੀਲੇ ਗੀਤ ਗਾਉਂਦਾ ਹੀ ਰਹਿੰਦਾ ਅਕਸਰ। ਕਹਿੰਦੇ ਚਾਹੇ ਉਹਨੂੰ ਕੋਈ ਗਾਉਣ ਨੂੰ ਕਹੇ ਜਾਂ ਨਾ ਕਹੇ, ਪਰ ਉਹ ਗਾਉਂਦਾ ਰਹਿੰਦਾ ਹੈ। ਕਹਿੰਦੇ ਪਹਿਲਾਂ ਉਹ ਰਬਿੰਦਰਨਾਥ ਟੈਗੋਰ ਦੇ ਪ੍ਰਸਿੱਧ ਸਕੂਲ ਸ਼ਾਂਤੀ ਨਿਕੇਤਨ ਬੋਲਪੁਰ ਦਾ ਵਿਦਿਆਰਥੀ ਹੈ ਜਿਹੜਾ ਉਹ ਰਹਿ ਚੁੱਕਿਆ ਸੀ, ਤੇ ਉੱਥੇ ਉਹਨੇ ਇਹ ਗੀਤ ਜਿਹੜੇ ਨੇ ਉਹ ਸਿੱਖੇ ਸੀਗੇ। ਕਹਿੰਦੇ ਮੈਂ ਵੀ ਫਿਰ ਉਹਨੂੰ ਦੱਸਿਆ, ਕਹਿੰਦੇ ਮੈਂ ਆਖਿਆ ਰਬਿੰਦਰਨਾਥ ਟੈਗੋਰ ਦੇ ਗੀਤ ਬਚਪਨ ਤੋਂ ਮੇਰੇ ਵੀ ਹੋਠਾਂ ਤੇ ਰਹੇ ਨੇ, ਮੈਂ ਵੀ ਗਾਉਂਦਾ ਰਿਹਾ। ਇੱਥੋਂ ਤੱਕ ਬੰਗਾਲੀਆਂ ਨੂੰ ਕਹਿੰਦੇ ਇੱਥੋਂ ਤੱਕ ਕਿ ਅਨਪੜ੍ਹ ਕਿਸਾਨ ਵੀ ਉਹਨਾਂ ਦੇ ਜਿਹੜੇ ਗੀਤ ਨੇ ਉਹਨਾਂ ਦਾ ਆਨੰਦ ਉਠਾਉਂਦੇ ਰਹੇ ਨੇ, ਅੱਜ ਤੱਕ ਗਾਉਂਦੇ ਰਹੇ ਨੇ। ਕਹਿੰਦੇ ਫਿਰ ਭੋਲੇ ਨੇ ਤੇ ਮੈਂ ਟੈਗੋਰ ਦੇ ਗੀਤਾਂ ਦੇ ਕਈ ਬੋਲ ਇਕੱਠਿਆਂ ਨੇ ਗਾਏ। ਫਿਰ ਉਹ ਦੱਸਦੇ ਨੇ, ਕਹਿੰਦੇ ਟੈਗੋਰ ਨੇ ਹਜ਼ਾਰਾਂ ਭਾਰਤੀ ਗੀਤਾਂ ਨੂੰ ਸੰਗੀਤ 'ਚ ਢਾਲਿਆ, ਜਿਨ੍ਹਾਂ 'ਚ ਕੁਝ ਰਚਨਾਵਾਂ ਉਹਨਾਂ ਦੀਆਂ ਆਪਣੀਆਂ ਨੇ ਤੇ ਕੁਝ ਪ੍ਰਾਚੀਨ ਕਾਲ ਦੀਆਂ ਨੇ। ਫਿਰ ਜਦੋਂ ਕਹਿੰਦੇ ਮੇਰਾ ਤੇ ਭੋਲਾ ਅਸੀਂ ਦੋਨੇ ਗੀਤ ਗਾ ਰਹੇ ਸੀਗੇ ਇਕੱਠੇ, ਕਹਿੰਦੇ ਜਦੋਂ ਸਾਡਾ ਗੀਤ ਖਤਮ ਹੋਇਆ ਤਾਂ ਫਿਰ ਮੈਂ ਉਹਨੂੰ ਦੱਸਿਆ ਵੀ ਸਾਹਿਤ ਦੇ ਵਿੱਚ ਨੋਬਲ ਪੁਰਸਕਾਰ ਮਿਲਣ ਤੋਂ ਛੇਤੀ ਹੀ ਬਾਅਦ ਮੈਂ ਰਬਿੰਦਰਨਾਥ ਟੈਗੋਰ ਨੂੰ ਮਿਲਿਆ ਸੀ। ਹੁਣ ਕਹਿੰਦੇ ਉਹਦੀ ਉਤਸੁਕਤਾ ਵੱਧ ਗਈ ਫਿਰ ਭੋਲੇ ਦੀ ਰਬਿੰਦਰਨਾਥ ਟੈਗੋਰ ਦਾ, ਕਿਉਂਕਿ ਉਹ ਵਿਦਿਆਰਥੀ ਰਹਿ ਚੁੱਕਿਆ ਸੀ। ਉਹ ਕਹਿੰਦੇ ਵੀ ਮੈਨੂੰ ਪੂਰੀ ਕਹਾਣੀ ਸੁਣਾਓ, ਮੈਨੂੰ ਜਾਣਨ ਦੀ ਇੱਛਾ। ਤਾਂ ਫਿਰ ਹੁਣ ਦੱਸਣਾ ਸ਼ੁਰੂ ਕੀਤਾ ਯੋਗਾਨੰਦ ਜੀ ਨੇ। ਕਹਿੰਦੇ ਵੀ ਬੰਗਾਲੀ ਕਵਿਤਾ 'ਚ ਨਵੀਂ ਸ਼ੈਲੀ ਲਿਆਉਣ ਕਰਕੇ ਵਿਦਵਾਨਾਂ ਨੇ ਟੈਗੋਰ ਦੀ ਪਹਿਲਾਂ ਤਾਂ ਬਹੁਤ ਹੀ ਕਰੜੀ ਆਲੋਚਨਾ ਕੀਤੀ ਸੀਗੀ। ਕਹਿੰਦੇ ਟੈਗੋਰ ਨੇ ਪੰਡਤਾਂ ਨੂੰ ਬਹੁਤ ਪਿਆਰੇ ਲੱਗਣ ਵਾਲੇ ਨਿਰਧਾਰਿਤ ਨਿਯਮਾਂ ਨੂੰ ਛਿੱਕੇ ਟੰਗ ਕੇ ਲੋਕ ਭਾਸ਼ਾ ਦੀ ਸ਼ਬਦਾਵਲੀ ਨੂੰ ਪ੍ਰਾਚੀਨ ਸ਼ਬਦਾਵਲੀ ਦੇ ਨਾਲ ਉਹਨਾਂ ਨੇ ਮਿਲਾਤਾ। ਉਹਨਾਂ ਦੇ ਗੀਤਾਂ 'ਚ ਕਹਿੰਦੇ ਮਨ ਨੂੰ ਮੋਹ ਲੈਣ ਵਾਲੇ ਸ਼ਬਦਾਂ 'ਚ ਡੂੰਘੀਆਂ ਦਾਰਸ਼ਨਿਕ ਸੱਚਾਈਆਂ ਹੁੰਦੀਆਂ ਸੀ। ਪ੍ਰਚਲਿਤ ਸਾਹਿਤ ਰਵਾਇਤਾਂ ਦੇ ਉਹਨਾਂ ਨੇ ਕਹਿੰਦੇ ਕੋਈ ਪਰਵਾਹ ਨਹੀਂ ਕੀਤੀ ਹੈਗੀ, ਉਹ ਆਪਣੀ ਮਸਤੀ 'ਚ ਗਾਉਂਦੇ ਸੀ। ਕਹਿੰਦੇ ਇੱਕ ਪ੍ਰਸਿੱਧ ਆਲੋਚਕ ਨੇ ਉਹਨਾਂ ਦੀ ਤੁਲਨਾ ਕੀਤੀ, ਗੁਟਰਗੂੰ ਕਵੀ ਉਹਨਾਂ ਨੂੰ ਕਹਿ ਕੇ ਸੰਬੋਧਿਤ ਕੀਤਾ। ਫੇਰ ਕਹਿੰਦੇ ਟੈਗੋਰ ਨੇ ਆਪਣੀ, ਆਪਾਂ ਜਾਣਦੇ ਹਾਂ, ਬਹੁਤ ਹੀ ਪ੍ਰਸਿੱਧ ਪੁਸਤਕ ਹੈ ਉਹਨਾਂ ਦੀ ਗੀਤਾਂਜਲੀ, ਕਹਿੰਦੇ ਉਹ ਲਿਖੀ ਸੀ। ਫਿਰ ਉਹਦਾ ਅਨੁਵਾਦ ਉਹਨਾਂ ਨੇ ਆਪ ਹੀ ਕਹਿੰਦੇ ਅੰਗਰੇਜ਼ੀ ਦੇ ਵਿੱਚ ਕੀਤਾ। ਫਿਰ ਕਹਿੰਦੇ ਜਦੋਂ ਜਿਉਂ ਹੀ ਉਹਨਾਂ ਨੇ ਅਨੁਵਾਦ ਕੀਤਾ ਅੰਗਰੇਜ਼ੀ ਦੇ ਵਿੱਚ, ਕਹਿੰਦੇ ਸਾਰਾ ਪੱਛਮੀ ਜਗਤ ਉਹਨਾਂ ਦੇ ਚਰਨਾਂ ਤੇ ਨਿਛਾਵਰ ਹੋ ਸ਼ਰਧਾ ਦੇ ਫੁੱਲ ਅਰਪਣ ਕਰਨ ਵਾਸਤੇ ਤਤਪਰ ਹੋ ਉੱਠਿਆ।
ਫਿਰ ਕਹਿੰਦੇ ਕੀ ਹੋਇਆ, ਇੱਕ ਪੂਰੀ ਰੇਲ ਗੱਡੀ ਭਰ ਕੇ ਕਹਿੰਦੇ ਪੰਡਤਾਂ ਦੀ, ਜਿਹਦੇ 'ਚ ਕਿਸੇ ਸਮੇਂ ਦਾ ਉਹ ਆਲੋਚਕ ਵੀ ਸ਼ਾਮਲ ਸੀ ਜਿਹਨੇ ਉਹਨਾਂ ਨੂੰ ਗੁਟਰਗੂ ਕਵੀ ਕਿਹਾ ਸੀ, ਕਹਿੰਦੇ ਉਹ ਵੀ ਵਿੱਚ ਗਿਆ। ਉਹਨਾਂ ਨੂੰ ਮੁਬਾਰਕਬਾਦ ਦੇਣ ਵਾਸਤੇ ਸ਼ਾਂਤੀ ਨਿਕੇਤਨ 'ਚ ਪਹੁੰਚ ਗਏ ਸਾਰੇ। ਕਹਿੰਦੇ ਜਾਣ ਬੁੱਝ ਕੇ ਫਿਰ ਉੱਥੇ ਟੈਗੋਰ ਸਾਹਿਬ ਨੇ ਉਹਨਾਂ ਤੋਂ ਲੰਬੀ ਇੰਤਜ਼ਾਰ ਕਰਵਾਈ ਤੇ ਫਿਰ ਕਹਿੰਦੇ ਉਹਨਾਂ ਦੇ ਸਾਹਮਣੇ ਜਦੋਂ ਪੇਸ਼ ਹੋਏ ਤਾਂ ਮੌਨ ਰਹਿ ਕੇ ਉਹਨਾਂ ਨੇ ਚੁੱਪ ਕਰਕੇ ਪਹਿਲਾਂ ਸੁਣਿਆ ਵੀ ਇਹ ਕੀ ਕਹਿੰਦੇ ਨੇ। ਕਹਿੰਦੇ ਉਹਨਾਂ ਨੇ ਉਹਨਾਂ ਦੇ ਪ੍ਰਸ਼ੰਸਾ ਦੇ ਪੁਲ ਬੰਨ੍ਹਤੇ ਸਾਰਿਆਂ ਨੂੰ। ਕਹਿੰਦੇ ਉਸ ਤੋਂ ਬਾਅਦ ਫਿਰ ਬੋਲੇ ਰਬਿੰਦਰਨਾਥ ਟੈਗੋਰ, ਕਹਿੰਦੇ ਭੱਦਰ ਪੁਰਸ਼ੋ, ਜਿਸ ਮਾਣ ਵਡਿਆਈ ਦੀ ਸੁਗੰਧ ਦੀ ਤੁਸੀਂ ਮੇਰੇ ਤੇ ਵਰਖਾ ਕਰ ਰਹੇ ਹੋ, ਕਹਿੰਦੇ ਮੇਲ ਨਹੀਂ ਖਾਂਦੀ ਤੁਹਾਡੇ ਭੂਤਕਾਲ ਦੀ ਬਦਬੂਦਾਰ ਨਫ਼ਰਤ ਨਾਲ। ਕਹਿੰਦੇ ਅਚਾਨਕ ਤੁਸੀਂ ਇਹ ਪ੍ਰਸ਼ੰਸਾ ਕਿਵੇਂ ਤੁਹਾਡੇ ਅੰਦਰੋਂ ਜਾਗਰਿਤ ਹੋ ਉੱਠੀ? ਕਿਤੇ ਕਹਿੰਦੇ ਇਹਦਾ ਸੰਬੰਧ ਮੈਨੂੰ ਨੋਬਲ ਪੁਰਸਕਾਰ ਮਿਲਣ ਨਾਲ ਤਾਂ ਨਹੀਂ ਹੈਗਾ। ਕਹਿੰਦੇ ਮੈਂ ਤਾਂ ਹਲੇ ਵੀ ਉਹੀ ਗੁਟਰਗੂੰ ਕਵੀ ਹਾਂ ਜਿਹਨੇ ਪਹਿਲੀ ਵਾਰ ਬੰਗਾਲ ਮੰਦਰ 'ਚ ਆਪਣੀ ਨਿਮਰ ਸ਼ਰਧਾ ਦੇ ਫੁੱਲ ਭੇਟ ਕਰਕੇ ਤੁਹਾਨੂੰ ਨਿਰਾਸ਼ ਕਰਤਾ ਸੀ। ਹੁਣ ਕਹਿੰਦੇ ਜਿਹੜੀ ਇਹ ਖਰੀਆਂ ਖਰੀਆਂ ਸੁਣਾਈਆਂ ਟੈਗੋਰ ਸਾਹਿਬ ਨੇ ਉਹਨਾਂ ਪੰਡਤਾਂ ਨੂੰ ਤੇ ਆਲੋਚਕਾਂ ਨੂੰ, ਕਹਿੰਦੇ ਅਖਬਾਰ ਨੇ ਵੀ ਪੂਰੀ ਇਹ ਵਿਸਤਾਰ ਨਾਲ ਛਾਪੀਆਂ ਸਾਰਿਆਂ ਨੇ। ਕਹਿੰਦੇ ਟੈਗੋਰ ਨੂੰ ਪੰਡਤਾਂ ਦੀ ਜਿਹੜੀ ਚਾਪਲੂਸੀ ਹੈ ਉਹ ਮੋਹਿਤ ਨਹੀਂ ਕਰ ਸਕੀ। ਤਾਂ ਟੈਗੋਰ ਯੋਗਾਨੰਦ ਜੀ ਕਹਿੰਦੇ ਇਸੇ ਕਰਕੇ ਮੈਨੂੰ ਉਹਨਾਂ ਦੀ ਇਹ ਸਪਸ਼ਟਵਾਦਤਾ ਬਹੁਤ ਪਸੰਦ ਆਈ। ਕਹਿੰਦੇ ਕੋਲਕਾਤਾ 'ਚ ਟੈਗੋਰ ਨਾਲ ਮੇਰੀ ਜਾਣ ਪਛਾਣ ਜਿਹੜੀ ਉਹਨਾਂ ਦੇ ਸਕੱਤਰ ਸੀਗੇ ਸ੍ਰੀ CF Andrews, ਉਹਨਾਂ ਨੇ ਕਰਵਾਈ ਸੀ। ਕਹਿੰਦੇ ਪਿਆਰ ਨਾਲ ਟੈਗੋਰ ਨੂੰ ਗੁਰੂਦੇਵ ਕਿਹਾ ਕਰਦੇ ਸੀਗੇ। ਕਹਿੰਦੇ ਮੈਂ ਫਿਰ ਉਹਨਾਂ ਨੂੰ ਮਿਲਣ ਗਿਆ ਤਾਂ ਕਹਿੰਦੇ ਉਹਨਾਂ ਨੇ ਮੇਰਾ ਆਦਰਪੂਰਵਕ ਸਵਾਗਤ ਕੀਤਾ। ਕਹਿੰਦੇ ਉਹਨਾਂ ਦੇ ਚਿਹਰੇ ਤੇ ਸੁੰਦਰਤਾ, ਸੱਭਿਅਤਾ ਤੇ ਸ਼ਿਸ਼ਟਤਾ ਦੀ ਭਾ ਮਾਰ ਰਹੀ ਸੀ। ਕਹਿੰਦੇ ਉਹਨਾਂ ਨੇ ਮੇਰੇ ਸਵਾਲਾਂ ਦੇ ਜਵਾਬ 'ਚ ਮੈਨੂੰ ਦੱਸਿਆ ਵੀ ਉਹ ਮੁੱਖ ਤੌਰ ਤੇ ਸਾਡੇ ਧਾਰਮਿਕ ਗ੍ਰੰਥਾਂ ਤੇ 14ਵੀਂ ਸਦੀ ਦੇ ਇੱਕ ਹਰਮਨ ਪਿਆਰੇ ਕਵੀ ਵਿਦਿਆਪਤੀ ਦੀਆਂ ਰਚਨਾਵਾਂ ਤੋਂ ਪ੍ਰਭਾਵਿਤ ਹੋਏ ਸੀਗੇ, ਜਿਹਦੇ ਕਰਕੇ ਉਹਨਾਂ ਨੇ ਗਾਉਣਾ ਤੇ ਲਿਖਣਾ ਸ਼ੁਰੂ ਕੀਤਾ। ਕਹਿੰਦੇ ਇਹਨਾਂ ਯਾਦਾਂ ਤੋਂ ਉਤਸ਼ਾਹਿਤ ਹੁੰਦਿਆਂ ਮੈਂ ਟੈਗੋਰ ਦਾ ਇੱਕ ਪੁਰਾਣਾ ਬੰਗਾਲੀ ਗੀਤ ਗਾਉਣ ਲੱਗ ਗਿਆ ਕਿ ਮੇਰੀ ਕੁਟੀਆ 'ਚ ਆਪਣੇ ਕਰ ਕਮਲ ਨਾਲ ਪਿਆਰ ਦਾ ਆਪਣਾ ਦੀਪ ਜਲਾ ਦੇ। ਕਹਿੰਦੇ ਗੀਤ ਗਾਉਂਦੇ ਫਿਰ ਭੋਲਾ ਤੇ ਮੈਂ ਦੋਨੇ ਟਹਿਲਦੇ ਰਹੇ ਤੇ ਅਸੀਂ ਗਾਉਂਦੇ ਰਹੇ। ਫਿਰ ਕਹਿੰਦੇ ਰਾਂਚੀ ਸਕੂਲ ਦੀ ਸਥਾਪਨਾ ਤੋਂ ਲਗਭਗ 2 ਸਾਲ ਬੀਤ ਚੁੱਕੇ ਸੀਗੇ। ਕਹਿੰਦੇ ਮੈਨੂੰ ਫਿਰ ਟੈਗੋਰ ਦਾ ਸ਼ਾਂਤੀ ਨਿਕੇਤਨ ਆਉਣ ਤੇ ਆਪਣੇ ਵਿੱਦਿਅਕ ਆਦਰਸ਼ਾਂ ਬਾਰੇ ਚਰਚਾ ਕਰਨ ਦਾ ਨਿਮੰਤਰਣ ਮਿਲਿਆ ਉਹਨਾਂ ਵੱਲੋਂ। ਕਹਿੰਦੇ ਮੈਂ ਖੁਸ਼ੀ-ਖੁਸ਼ੀ ਉੱਥੇ ਪਹੁੰਚ ਗਿਆ। ਕਹਿੰਦੇ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਟੈਗੋਰ ਆਪਣੇ ਅਧਿਐਨ ਕਮਰੇ 'ਚ ਬੈਠੇ ਹੋਏ ਸੀਗੇ। ਕਹਿੰਦੇ ਜਿਵੇਂ ਪਹਿਲੀ ਮਿਲਣੀ ਦੇ ਦੌਰਾਨ ਮੈਨੂੰ ਲੱਗਿਆ ਸੀ, ਉਵੇਂ ਹੀ ਕਹਿੰਦੇ ਮੈਨੂੰ ਇਸ ਵਕਤ ਵੀ ਇਹੀ ਲੱਗਿਆ ਕਿ ਜੇ ਕਿਸੇ ਕਹਿੰਦੇ ਚਿੱਤਰਕਾਰ ਨੇ ਮਾਨਵਤਾ ਦਾ ਚਿੱਤਰ ਬਣਾਉਣਾ ਹੋਵੇ ਤਾਂ ਕਹਿੰਦੇ ਉਸਨੂੰ ਉਹਨਾਂ ਦੇ ਉੱਪਰ ਕੋਈ ਹੋਰ ਮਾਡਲ ਨਹੀਂ ਮਿਲ ਸਕੂਗਾ। ਉਹ ਇਹਦੀ ਜਿਉਂਦੀ ਜਾਗਦੀ ਮਿਸਾਲ ਸੀ।
ਉਹਨਾਂ ਦੀ ਤਾਰੀਫ ਦੇ ਵਿੱਚ ਦੱਸਦੇ ਨੇ, ਕਹਿੰਦੇ ਉਹਨਾਂ ਦਾ ਸੁੰਦਰਤਾ ਨਾਲ ਤਰਾਸ਼ਿਆ ਚਿਹਰਾ, ਪ੍ਰਾਚੀਨ ਰੋਮ ਦੇ ਕੁਲੀਨ ਰਜਵਾੜਿਆਂ ਵਾਲਾ ਸਾਊਪਣਾ, ਲਹਿਰਾਉਂਦੇ ਕੇਸ ਤੇ ਖੁੱਲ੍ਹੀ ਦਾੜ੍ਹੀ, ਕੋਮਲ ਕਮਲ ਦੀ ਤਰ੍ਹਾਂ ਨੇਤਰ, ਫਰਿਸ਼ਤਿਆਂ ਵਰਗੀ ਨਿਰਛਲ ਮੁਸਕਰਾਹਟ ਤੇ ਬੰਸਰੀ ਵਰਗੀ ਮਨ ਨੂੰ ਮੋਹ ਲੈਣ ਵਾਲੀ ਸੁਰੀਲੀ ਆਵਾਜ਼ ਸੀ। ਕਹਿੰਦੇ ਮਜ਼ਬੂਤ ਗਠੀਲਾ ਸਰੀਰ, ਲੰਬਾ ਕੱਦ, ਗੰਭੀਰ ਸੁਭਾਅ, ਨਰਿੱਤਰ ਦੀਆਂ ਸਾਰੀਆਂ ਕੋਮਲਤਾਵਾਂ ਤੇ ਬੱਚਿਆਂ ਵਾਲੀ ਆਨੰਦ ਭਰੀ ਸੁਭਾਵਿਕਤਾ ਸੀ ਉਹਨਾਂ 'ਚ। ਕਹਿੰਦੇ ਕਿਸੇ ਕਵੀ ਦੀ ਕਲਪਨਾ ਦੇ ਚਿੱਤਰ ਨੂੰ ਮੂਰਤੀਮਾਨ ਕਰਨ ਲਈ ਉਸ ਕੋਮਲ ਦਿਲ ਗਾਇਕ ਤੋਂ ਬਿਨਾਂ ਹੋਰ ਕੋਈ ਆਦਰਸ਼ ਉਹਨੂੰ ਮਿਲ ਨਹੀਂ ਸਕੂਗਾ। ਉਸ ਤੋਂ ਬਾਅਦ ਕਹਿੰਦੇ ਮੈਂ ਤੇ ਟੈਗੋਰ ਛੇਤੀ ਹੀ ਪ੍ਰਚਲਿਤ ਰਵਾਇਤਾਂ ਤੋਂ ਹਟ ਕੇ ਚਲਾਏ ਜਾ ਰਹੇ ਆਪਣੇ ਸਕੂਲ, ਤੇ ਦੋਨੋਂ ਜਣੇ ਸਕੂਲ ਚਲਾ ਰਹੇ ਸੀ, ਕਹਿੰਦੇ ਉਹਨਾਂ ਦੇ ਅਸੀਂ ਤੁਲਨਾਤਮਕ ਅਧਿਐਨ 'ਚ ਫਿਰ ਰੁੱਝ ਗਏ। ਕਹਿੰਦੇ ਸਾਡੇ ਦੋਨਾਂ ਦੇ ਸਕੂਲਾਂ ਦੇ ਵਿੱਚ ਕਈ ਵਿਸ਼ੇਸ਼ਤਾਵਾਂ ਸਾਂਝੀਆਂ ਸੀਗੀਆਂ। ਕਿਹੜੀਆਂ? ਜਿਵੇਂ ਕਿ ਖੁੱਲ੍ਹੇ ਅਸਮਾਨ ਦੇ ਥੱਲੇ ਪੜ੍ਹਾਈ, ਸਾਦਗੀ, ਬੱਚਿਆਂ ਦੀ ਸਿਰਜਣਾਤਮਕ ਪ੍ਰਵਿਰਤੀਆਂ ਦੇ ਵਿਕਾਸ ਵਾਸਤੇ ਚੰਗੇ ਮੌਕੇ। ਕਹਿੰਦੇ ਹੁਣ ਇੱਥੇ ਫਰਕ ਇਹ ਸੀਗਾ ਵੀ ਟੈਗੋਰ ਸਾਹਿਤ ਤੇ ਕਵਿਤਾ ਦੇ ਅਧਿਐਨ ਤੇ ਗੀਤ ਸੰਗੀਤ ਦੁਆਰਾ ਆਤਮ ਅਭਿਵਿਅਕਤੀ ਤੇ ਜ਼ਿਆਦਾ ਜ਼ੋਰ ਦਿੰਦੇ ਸੀਗੇ। ਕਹਿੰਦੇ ਸ਼ਾਂਤੀ ਨਿਕੇਤਨ 'ਚ ਬੱਚਿਆਂ ਵਾਸਤੇ ਮੌਨ ਧਾਰਨ ਦਾ ਵੀ ਨਿਰਧਾਰਿਤ ਸਮਾਂ ਸੀਗਾ, ਪਰ ਉਹਨਾਂ ਨੂੰ ਯੋਗ ਦੀ ਕੋਈ ਵਿਸ਼ੇਸ਼ ਤਕਨੀਕ ਹੈ ਜਿਹੜੀ ਉਹ ਸਿਖਾਈ ਨਹੀਂ ਜਾਂਦੀ ਸੀ। ਕਹਿੰਦੇ ਫਿਰ ਰਬਿੰਦਰਨਾਥ ਟੈਗੋਰ ਨੇ ਰਾਂਚੀ ਦੇ ਸਾਰੇ ਵਿਦਿਆਰਥੀਆਂ ਨੂੰ ਸਿਖਾਈਆਂ ਜਾਣ ਵਾਲੀਆਂ ਸ਼ਕਤੀ ਸੰਚਾਰ ਦੀਆਂ ਯੋਗਦਾ ਕਸਰਤਾਂ ਤੇ ਇਕਾਗਰਤਾ ਦੀਆਂ ਤਕਨੀਕਾਂ ਦਾ ਵਰਣਨ ਬੜੇ ਧਿਆਨ ਨਾਲ ਕਹਿੰਦੇ ਉਹਨਾਂ ਨੇ ਫਿਰ ਮੇਰੇ ਤੋਂ ਸੁਣਿਆ। ਕਹਿੰਦੇ ਟੈਗੋਰ ਨੇ ਮੈਨੂੰ ਆਪਣੀ ਮੁੱਢਲੀ ਪੜ੍ਹਾਈ ਦੇ ਸੰਘਰਸ਼ ਬਾਰੇ ਵੀ ਫਿਰ ਦੱਸਿਆ। ਕਹਿੰਦੇ ਉਹਨਾਂ ਨੇ ਹੱਸਦੇ ਹੋਏ ਕਿਹਾ ਵੀ ਪੰਜਵੀਂ ਜਮਾਤ ਤੋਂ ਬਾਅਦ ਮੈਂ ਸਕੂਲ ਚੋਂ ਭੱਜ ਗਿਆ ਸੀਗਾ, ਕਿਉਂਕਿ ਸਕੂਲ ਦਾ ਜਿਹੜਾ ਵਾਤਾਵਰਨ ਹੈ ਜਾਂ ਰੁੱਖਾ ਸੀ, ਮੈਨੂੰ ਪਸੰਦ ਨਹੀਂ ਸੀ ਆਇਆ। ਇਸੇ ਕਰਕੇ ਕਹਿੰਦੇ ਮੈਂ ਛਾਂਦਾਰ ਦਰਖਤਾਂ ਤੇ ਆਸਮਾਨ ਦੀ ਸੁੰਦਰਤਾ ਦੇ ਥੱਲੇ ਸ਼ਾਂਤੀ ਨਿਕੇਤਨ ਦੀ ਸਥਾਪਨਾ ਕੀਤੀ। ਕਹਿੰਦੇ ਜੇ ਬੱਚਾ ਫੁੱਲਾਂ ਤੇ ਗਾਉਂਦੇ ਪੰਛੀਆਂ ਦੇ ਵਿਚਕਾਰ ਆਪਣੇ ਸੁਭਾਵਿਕ ਵਾਤਾਵਰਨ 'ਚ ਰਹਿੰਦਾ ਹੈ, ਤਾਂ ਉੱਥੇ ਉਹ ਆਪਣੀ ਵਿਅਕਤੀਗਤ ਪ੍ਰਤਿਭਾ ਦੇ ਗੁਪਤ ਖਜ਼ਾਨੇ ਨੂੰ ਜ਼ਿਆਦਾ ਸੌਖੀ ਤਰ੍ਹਾਂ ਪ੍ਰਗਟ ਕਰ ਸਕਦਾ ਹੈ। ਕਹਿੰਦੇ ਸੱਚੀ ਸਿੱਖਿਆ ਤਾਂ ਉਹ ਹੈ ਜਿਹੜੀ ਪਹਿਲੇ ਹੀ ਅੰਦਰ ਮੌਜੂਦ ਗਿਆਨ ਦੇ ਅਨੰਤ ਭੰਡਾਰ ਨੂੰ ਬਾਹਰ ਲਿਆ ਸਕੇ। ਤੇ ਯੋਗਾਨੰਦ ਜੀ ਕਹਿੰਦੇ ਉਹਨਾਂ ਦੀ ਇਹ ਗੱਲ ਸੁਣ ਕੇ ਮੈਂ ਵੀ ਉਹਨਾਂ ਨਾਲ ਪੂਰੀ ਤਰ੍ਹਾਂ ਨਾਲ ਸਹਿਮਤ ਹੋ ਗਿਆ ਕਿ ਸਧਾਰਨ ਸਕੂਲਾਂ 'ਚ ਬੱਚਿਆਂ ਨੂੰ ਅੰਕੜਿਆਂ ਸੰਬੰਧੀ ਗਿਆਨ ਤੇ ਇਤਿਹਾਸ ਦੇ ਕਾਲਕ੍ਰਮ ਦੇ ਇੱਕੋ ਇੱਕ ਭੋਜਨ ਤੇ ਰੱਖ ਕੇ ਉਹਨਾਂ ਨੂੰ ਆਦਰਸ਼ਵਾਦੀ ਵੀਰ ਪੂਜਾ ਵਰਗੀਆਂ ਪ੍ਰਵਿਰਤੀਆਂ ਤੋਂ ਭੁੱਖੇ ਰੱਖਿਆ ਜਾਂਦਾ ਹੈ। ਰਬਿੰਦਰਨਾਥ ਟੈਗੋਰ ਆਪਣੇ ਪਿਤਾ ਜੀ, ਫਿਰ ਉਹਨਾਂ ਨੇ ਦਵਿੰਦਰਨਾਥ ਟੈਗੋਰ ਬਾਰੇ ਦੱਸਿਆ। ਕਹਿੰਦੇ ਉਹ ਕਹਿੰਦੇ ਵੀ ਪਿਤਾ ਜੀ ਨੇ ਮੈਨੂੰ ਜਿਹੜੀ ਉਪਜਾਊ ਜ਼ਮੀਨ ਹੈ ਦਿੱਤੀ ਸੀ ਸਕੂਲ ਖੋਲ੍ਹਣ ਦੇ ਲਈ, ਜਿਹਦੇ ਵਿੱਚ ਪਹਿਲੇ ਇੱਕ ਮਹਿਮਾਨ ਘਰ ਤੇ ਮੰਦਿਰ ਬਣਾਇਆ ਹੋਇਆ ਸੀਗਾ। ਕਹਿੰਦੇ ਮੈਂ ਇੱਥੇ ਆਪਣਾ ਵਿੱਦਿਅਕ ਤਜਰਬਾ 1901 ਚ 10 ਬੱਚਿਆਂ ਨਾਲ ਸ਼ੁਰੂ ਕੀਤਾ ਸੀ। ਕਹਿੰਦੇ 8000 ਪਾਉਂਡ ਦੀ ਰਕਮ ਮੈਨੂੰ ਨੋਬਲ ਪੁਰਸਕਾਰ ਨਾਲ ਮਿਲੀ ਸੀ, ਜਿਹੜੀ ਮੈਂ ਇਹਦੇ ਸਕੂਲ ਦੇ ਰੱਖ ਰਖਾਵ ਦੇ ਉੱਤੇ ਪੂਰੀ ਖਰਚ ਕਰਤੀ।
ਵੱਡੇ ਟੈਗੋਰ ਯਾਨੀ ਕਿ ਦੇਵਿੰਦਰਨਾਥ ਟੈਗੋਰ, ਕਹਿੰਦੇ ਉਹ ਵੀ ਦੂਰ ਦੂਰ ਤੱਕ ਮਹਾਰਿਸ਼ੀ ਦੇ ਨਾਂ ਨਾਲ ਪ੍ਰਸਿੱਧ ਹੋਏ ਸੀ। ਉਹ ਬਹੁਤ ਅਦਭੁਤ ਵਿਅਕਤੀ ਸੀਗੇ। ਕਹਿੰਦੇ ਉਹਨਾਂ ਦੀ ਆਟੋਬਾਇਓਗ੍ਰਾਫੀ ਜੇ ਆਪਾਂ ਪੜ੍ਹੀਏ ਤਾਂ ਆਪਾਂ ਨੂੰ ਪਤਾ ਲੱਗੂਗਾ ਵੀ ਉਹਨਾਂ ਨੇ ਆਪਣੀ ਜਵਾਨੀ ਦੇ 2 ਸਾਲ ਹਿਮਾਲਿਆ 'ਚ ਧਿਆਨ ਕਰਦੇ ਹੋਏ ਬਿਤਾਏ ਸੀਗੇ। ਅੱਗੇ ਕਹਿੰਦੇ ਜਿਹੜੇ ਉਹਨਾਂ ਦੇ ਪਿਤਾ ਸੀ ਜੀ ਸੀ ਫਿਰ ਰਬਿੰਦਰਨਾਥ ਟੈਗੋਰ ਦੇ ਦਾਦਾ ਜੀ ਮਤਲਬ ਦਵਾਰਕਾ ਨਾਥ ਟੈਗੋਰ, ਉਹ ਵੀ ਕਹਿੰਦੇ ਪੂਰੇ ਬੰਗਾਲ ਦੇ ਵਿੱਚ ਲੋਕ ਹਿਤਾਰਥ ਦਾਨ ਪੁੰਨ ਕਰਨ ਵਾਸਤੇ ਮਸ਼ਹੂਰ ਸੀਗੇ। ਇਹੀ ਨਹੀਂ, ਫਿਰ ਉਹ ਅੱਗੇ ਉਹਨਾਂ ਦੇ ਪਰਿਵਾਰ ਦੇ ਹੋਰ ਮੈਂਬਰ ਵੀ ਕਹਿੰਦੇ ਸਿਰਜਣਾਤਮਕ ਕੰਮਾਂ 'ਚ ਵਿਸ਼ੇਸ਼ਤਾ ਸੀ ਸਾਰਿਆਂ ਦੀ। ਉਹਨਾਂ ਦੇ ਜਿਹੜੇ ਭਤੀਜਾ ਸੀ ਰਬਿੰਦਰਨਾਥ ਟੈਗੋਰ ਦੇ, ਗਗਨੇਂਦਰ ਤੇ ਅਵਿਨਿੰਦਰ, ਉਹ ਵੀ ਕਹਿੰਦੇ ਭਾਰਤ ਦੇ ਪ੍ਰਸਿੱਧ ਚਿੱਤਰਕਾਰਾਂ 'ਚੋਂ ਇੱਕ ਸੀਗੇ। ਤੇ ਰਬਿੰਦਰਨਾਥ ਟੈਗੋਰ ਦੇ ਭਰਾ ਦਿਵਜਿੰਦਰ ਸਿੰਘ ਇੱਕ ਉੱਘੇ ਦਾਰਸ਼ਨਿਕ ਸੀਗੇ, ਜਿਨ੍ਹਾਂ ਦੇ ਨਾਲ ਕਹਿੰਦੇ ਪੰਛੀ ਤੇ ਜੰਗਲੀ ਜਾਨਵਰ ਵੀ ਪ੍ਰੇਮ ਕਰਦੇ ਸੀਗੇ। ਤਾਂ ਰਬਿੰਦਰਨਾਥ ਟੈਗੋਰ ਨੇ, ਯੋਗਾਨੰਦ ਜੀ ਕਹਿੰਦੇ ਮੈਨੂੰ ਇੱਕ ਰਾਤ ਵਾਸਤੇ ਮਹਿਮਾਨ ਘਰ 'ਚ ਠਹਿਰਨ ਦਾ ਨਿਮੰਤਰਣ ਦਿੱਤਾ ਕਿ ਤੁਸੀਂ ਠਹਿਰੋ ਉੱਥੇ। ਕਹਿੰਦੇ ਸ਼ਾਮ ਨੂੰ ਫਿਰ ਵਿਹੜੇ 'ਚ ਬੈਠੇ ਕਵੀਵਰ ਤੇ ਬੱਚਿਆਂ ਦੇ ਨਜ਼ਾਰੇ ਨੇ ਕਹਿੰਦੇ ਮੇਰਾ ਮਨ ਮੋਹ ਲਿਆ ਉੱਥੇ। ਕਹਿੰਦੇ ਮੈਂ ਤਾਂ ਭੂਤਕਾਲ 'ਚ ਹੀ ਪਹੁੰਚ ਗਿਆ। ਕਹਿੰਦੇ ਮੈਨੂੰ ਐਂ ਲੱਗਿਆ ਜਿਵੇਂ ਪ੍ਰਾਚੀਨ ਸਮੇਂ ਦੇ ਕਿਸੇ ਰਿਸ਼ੀ ਦੇ ਆਸ਼ਰਮ ਦਾ ਨਜ਼ਾਰਾ ਹੋਵੇ। ਕਹਿੰਦੇ ਆਨੰਦ ਮਗਨ ਗਾਇਕ ਤੇ ਚਾਰੇ ਪਾਸੇ ਕਹਿੰਦੇ ਉਹਦੇ ਸ਼ਰਧਾਲੂ ਬੱਚੇ ਉਹਦੇ ਦੁਆਲੇ ਬੈਠੇ ਹੋਏ ਸੀਗੇ। ਫਿਰ ਉਹ ਅੱਗੇ ਦੱਸਦੇ ਨੇ, ਕਹਿੰਦੇ ਰਬਿੰਦਰਨਾਥ ਟੈਗੋਰ ਦੇ ਜ਼ਿਆਦਾਤਰ ਗੀਤਾਂ ਤੇ ਨਾਟਕਾਂ ਦੀ ਰਚਨਾ ਉਹਨਾਂ ਨੇ ਇੱਥੇ ਸ਼ਾਂਤੀ ਨਿਕੇਤਨ 'ਚ ਕੀਤੀ ਸੀ। ਕਹਿੰਦੇ ਉਹਨਾਂ ਦੀਆਂ ਰਚਨਾਵਾਂ ਦੀ ਸੁੰਦਰਤਾ ਤੇ ਅਦਭੁਤਤਾ ਇਸ ਗੱਲ 'ਚ ਹੈ ਵੀ ਲਗਭਗ ਹਰ ਇੱਕ ਛੰਦ 'ਚ ਕਹਿੰਦੇ ਪਰਮਾਤਮਾ ਦਾ ਜ਼ਿਕਰ ਕੀਤੇ ਬਗੈਰ ਹੀ ਪਰਮਾਤਮਾ ਦਾ ਜ਼ਿਕਰ ਕਰਨਾ। ਕਹਿੰਦੇ ਉਹਨਾਂ ਨੇ ਇਹ ਵੀ ਲਿਖਿਆ ਵੀ ਗਾਉਣ ਦੇ ਆਨੰਦ 'ਚ ਮੈਂ ਆਪਣੇ ਆਪ ਨੂੰ ਇੰਨਾ ਭੁੱਲ ਜਾਣਾ ਵੀ ਮੈਂ ਉਹਨੂੰ ਵੀ ਮਿੱਤਰ ਕਹਿਣ ਲੱਗਦਾ ਜੋ ਅਸਲ 'ਚ ਮੇਰਾ ਪਰਮਾਤਮਾ ਹੈ। ਫਿਰ ਅਗਲੇ ਦਿਨ ਯੋਗਾਨੰਦ ਜੀ ਕਹਿੰਦੇ ਦੁਪਹਿਰ ਦੇ ਖਾਣੇ ਤੋਂ ਬਾਅਦ ਕਹਿੰਦੇ ਮੈਂ ਵਿਦਾਈ ਲਈ ਉਹਨਾਂ ਤੋਂ। ਕਹਿੰਦੇ ਮੈਨੂੰ ਇਸ ਗੱਲ ਦੀ ਹੁਣ ਬਹੁਤ ਖੁਸ਼ੀ ਆ ਵੀ ਉਹਨਾਂ ਦਾ ਛੋਟਾ ਜਿਹਾ ਸਕੂਲ ਹੁਣ ਇੱਕ ਅੰਤਰਰਾਸ਼ਟਰੀ ਵਿਸ਼ਵ ਭਾਰਤੀ ਬਣ ਗਿਆ ਹੈ, ਜਿੱਥੇ ਅਨੇਕ ਦੇਸ਼ਾਂ ਦੇ ਵਿਦਿਆਰਥੀਆਂ ਨੂੰ ਇੱਕ ਆਦਰਸ਼ ਵਾਤਾਵਰਨ ਹੈ ਜਿਹੜਾ ਉਹ ਮਿਲਦਾ ਹੈ। ਤਾਂ ਇਸ ਤਰ੍ਹਾਂ ਸਾਥੀਓ ਆਪਾਂ ਅੱਜ ਜਾਣਕਾਰੀ ਲਈ ਰਬਿੰਦਰਨਾਥ ਟੈਗੋਰ ਦੇ ਸ਼ਾਂਤੀ ਨਿਕੇਤਨ ਸਕੂਲ ਦੇ ਬਾਰੇ 'ਚ। ਮੈਨੂੰ ਇੰਨੇ ਪਿਆਰ ਨਾਲ, ਸਬਰ ਨਾਲ ਤੁਸੀਂ ਸੁਣਿਆ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਜੇ ਤੁਹਾਨੂੰ ਮੇਰਾ ਅਧਿਆਇ ਚੰਗਾ ਲੱਗਦਾ ਹੈ ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰੋ। ਆਪਾਂ ਜਲਦੀ ਫੇਰ ਮਿਲਦੇ ਹਾਂ ਅਗਲੇ ਅਧਿਆਇ ਦੇ ਨਾਲ।